ਇਹ ਕਾਫੀ ਨਿਰਾਸ਼ਾਜਨਕ ਰਹੀ ਆ ਹੁਣ ਤੱਕ। ਸਰਕਾਰ ਇੰਜ ਲੱਗ ਰਿਹਾ ਵਾ ਵੀ ਦਿਸ਼ਾਹੀਣ ਹੈ। ਸੋ ਦਿਸ਼ਾਹੀਣ ਸਰਕਾਰ ਜਿਹੜੀ ਆ ਨਜ਼ਰ ਆ ਰਹੀ ਆ। ਮੈਂ ਇਹ ਕਿਉਂ ਕਹਿ ਰਿਹਾ ਵਾਂ? ਇਸ ਕਰਕੇ ਕਿਉਂਕਿ ਜੇ ਆਪਾਂ ਇਸ ਸਰਕਾਰ ਨੂੰ ਪੁਰਾਣੀਆਂ ਸਰਕਾਰਾਂ ਨਾਲ ਕੰਪੇਅਰ ਕਰੀਏ ਤੇ ਇੰਜ ਲੱਗ ਰਿਹਾ ਵੀ ਉਹੋ ਜਿਹੀ ਕਾਰਗੁਜ਼ਾਰੀ ਇਸ ਸਰਕਾਰ ਦੀ ਆ। ਉਹਨਾਂ ਸਰਕਾਰਾਂ ਨੂੰ ਆਪਾਂ ਬਦਲਿਆ ਸੀ, ਉਹਨਾਂ ਨੂੰ ਬਿਲਕੁਲ ਆਪਾਂ ਪਾਸੇ ਲਾ ਕੇ ਇਹਨਾਂ ਨੂੰ ਬਾਨਵੇਂ ਸੀਟਾਂ ਜਿਤਾਈਆਂ ਸੀ। ਸੋ ਕੀ ਵਾਕਈ ਇਹ ਸਰਕਾਰ ਦੀ ਕਾਰਗੁਜ਼ਾਰੀ ਬਾਨਵੇਂ ਸੀਟਾਂ ਵਾਲੀ ਹੈ? ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਦੇਣਾ ਮਤਲਬ ਇੱਕ ਲੈਂਡਸਲਾਈਡ ਵਿਕਟਰੀ ਸੀ? ਬਿਲਕੁਲ ਨਹੀਂ। ਸੋ ਇਸੇ ਕਰਕੇ ਮੈਂ ਕਹਿ ਰਿਹਾ ਕਿ ਇਹ ਜਿਹੜੀ ਕਾਰਗੁਜ਼ਾਰੀ ਆ ਇਹ ਨਿਰਾਸ਼ਾਜਨਕ ਆ। ਇੱਕ ਵੱਖਰੀ ਇੱਕ ਬਦਲ ਵਾਸਤੇ ਇਸ ਸਰਕਾਰ ਨੂੰ ਅਸੀਂ ਲਿਆਂਦਾ ਸੀ, ਲੇਕਿਨ ਇਹ ਕਿੰਨੀ ਕੁ ਵੱਖਰੀ ਆ ਬਾਕੀਆਂ ਨਾਲੋਂ, ਉਹ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹਦੇ 'ਚ ਬਹੁਤ ਸਾਰੇ ਦੂਜੀਆਂ ਪਾਰਟੀਆਂ ਦੇ ਦਲ ਬਦਲੂ ਜਿਹੜੇ ਨੇ ਉਹਨਾਂ ਨੂੰ ਸਵਾਗ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਉਹਨਾਂ ਨੂੰ ਵਿੱਚ ਰਲਾਇਆ ਜਾ ਰਿਹਾ। ਜੇ ਦੂਜੀਆਂ ਪਾਰਟੀਆਂ ਦੇ ਬੰਦੇ ਇਹਦੇ 'ਚ ਆ ਰਹੇ ਆ ਤੇ ਆਪਾਂ ਅੰਦਾਜ਼ਾ ਲਾ ਲਓ ਕਿ ਇਹ ਸਰਕਾਰ ਕਿੰਨੀ ਕੁ ਫਰਕ ਹੋਊਗੀ। ਇਸ ਸਰਕਾਰ ਦੇ ਵਿੱਚ ਸੁਸ਼ੀਲ ਰਿੰਕੂ, ਮਹਿੰਦਰ ਭਗਤ, ਪਵਨ ਟੀਨੂ, ਡਿੰਪੀ ਢਿੱਲੋਂ ਵਰਗੇ ਆ ਜਾ ਰਹੇ ਆ। ਸੋ ਫਿਰ ਇਹ ਬਾਕੀਆਂ ਨਾਲੋਂ ਵੱਖਰੀ ਕਿਵੇਂ ਹੋਈ ਤੇ ਇਹੋ ਜਿਹੀ ਸਰਕਾਰ ਹੀ ਹੋਈ? ਸੋ ਕਿਹੜਾ ਬਦਲ ਲੈ ਕੇ ਆਏ ਆਪਾਂ ਆਏ ਆ? ਸ਼ੁਰੂ ਕੀਤਾ ਸੀ ਇਸ ਸਰਕਾਰ ਨੇ ਐਂਟੀ ਕਰਪਸ਼ਨ ਡਰਾਈਵ ਤੋਂ। ਕੁਝ ਦੇਰ ਚੰਗੀ ਚੱਲੀ ਐਂਟੀ ਕਰਪਸ਼ਨ ਡਰਾਈਵ, ਲੇਕਿਨ ਉਸ ਤੋਂ ਬਾਅਦ ਜਦੋਂ ਇੰਡੀਆ ਬਲਾਕ ਦਾ ਹਿੱਸਾ ਬਣ ਗਿਆ ਆਮ ਆਦਮੀ ਪਾਰਟੀ, ਉਦੋਂ ਜੋ ਵੀ ਇਹ ਐਂਟੀ ਕਰਪਸ਼ਨ ਡਰਾਈਵ ਸੀ ਸਰਕਾਰੀ ਅਫਸਰਾਂ ਦੇ ਖਿਲਾਫ, ਸਿਆਸੀ ਲੀਡਰਾਂ ਦੇ ਖਿਲਾਫ, ਉਹ ਬਿਲਕੁਲ ਮੱਠੀ ਪੈ ਗਈ। ਇਸੇ ਕਰਕੇ ਵਿਜੇ ਸਿੰਗਲਾ, ਜਸਵੰਤ ਸਿੰਘ ਗੱਜਣ ਮਾਜਰਾ, ਅਮਿਤ ਰਤਨ ਵਰਗੇ ਬੰਦੇ ਜਿਹੜੇ ਨੇ ਉਹ ਅੱਜ ਵੀ ਸਰਕਾਰ ਦਾ ਹਿੱਸਾ ਨੇ, ਸਰਕਾਰ ਦੇ ਵਿੱਚ ਤੁਰੇ ਫਿਰਦੇ ਆ। ਨੈਤਿਕਤਾ ਦੇ ਆਧਾਰ ਦੇ ਉੱਤੇ ਕਿੰਨੀ ਕੁ ਵਧੀਆ ਸਰਕਾਰ ਹੈ? ਜੇ ਇਸ ਸਰਕਾਰ ਦੇ ਵਿੱਚ ਕਟਾਰੂ ਚੱਕ ਵਰਗੇ ਬੰਦੇ ਸਰਕਾਰ ਦਾ ਹਿੱਸਾ, ਸਿਰਫ ਸਰਕਾਰ ਦਾ ਹਿੱਸਾ ਨਹੀਂ, ਸਰਕਾਰ ਦੇ ਵਿੱਚ ਮੰਤਰੀ ਨੇ, ਤਾਂ ਉੱਥੋਂ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਕਿੰਨੀ ਕੁ ਪ੍ਰਿੰਸੀਪਲਡ ਸਰਕਾਰ ਇਹ ਹੈ। ਤਿੰਨ ਸੌ ਯੂਨਿਟ ਬਿਜਲੀ ਦਾ ਬਹੁਤ ਲੋਕਾਂ ਨੂੰ ਰਾਹਤ ਮਿਲੀ ਆ, ਪਰ ਉਹ ਬੜੀ ਹੈਵੀ ਕਾਸਟ ਦੇ ਉੱਤੇ, ਕੀਮਤ ਬੜੀ ਵੱਡੀ ਭਰਨੀ ਪਈ ਉਹਦੀ। ਵੇਖ ਲਓ ਬਿਜਲੀ ਬੋਰਡ ਦਾ, ਪੀ ਐਸ ਪੀ ਸੀ ਐਲ ਦਾ ਕੀ ਹਾਲ ਆ, ਸਰਕਾਰ ਦਾ ਕੀ ਹਾਲ ਹੈ। ਸਾਢੇ ਤਿੰਨ ਲੱਖ ਦਾ ਕਰੋੜ ਦਾ ਕਰਜ਼ਾ, ਆਲਮੋਸਟ ਇੱਕ ਲੱਖ ਕਰੋੜ, ਆਲਮੋਸਟ ਨੱਬੇ ਹਜ਼ਾਰ ਕਰੋੜ ਜਿਹੜਾ ਵਾ ਇਸ ਸਰਕਾਰ ਨੇ ਵਾਧੂ ਕਰਜ਼ਾ ਪਹਿਲੋਂ ਨਾਲੋਂ ਲਿਆ ਵਾ। ਹਾਲਾਂ ਹਾਲੀ ਉਹ ਜਿਹੜੇ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਾ ਸੀ ਉਹ ਨਹੀਂ ਦਿੱਤਾ। ਜੇ ਉਹ ਦਿੱਤਾ ਹੁੰਦਾ ਤੇ ਵੇਖ ਲਓ ਤੁਸੀਂ ਇਸ ਸਰਕਾਰ ਦਾ ਕੀ ਹਾਲਤ ਹੋਣਾ ਸੀ। ਠੀਕ ਹੈ, ਮਾਲਵਾ ਨਹਿਰ ਬਣਨ ਜਾ ਰਹੀ ਆ, ਖੇਤੀ ਨੀਤੀ ਦਾ ਖਰੜਾ ਤਿਆਰ ਹੋਇਆ ਵਾ, ਪਰ ਹਾਲੀ ਤੇ ਖਰੜੇ ਤਿਆਰ ਹੋਏ ਨਾ, ਢਾਈ ਸਾਲ ਲੰਘ ਗਏ ਆ। ਇਹ ਖਰੜੇ ਪਹਿਲੇ ਛੇ ਮਹੀਨੇ ਤਿਆਰ ਹੋਣੇ ਚਾਹੀਦੇ ਸੀਗੇ, ਹੁਣ ਤੱਕ ਤੇ ਬਣ ਜਾਣੇ ਚਾਹੀਦੇ ਸੀਗੇ। ਪਿਛਲੀਆਂ ਸਰਕਾਰਾਂ ਵੀ ਦੋ ਵਾਰੀ ਪਹਿਲਾਂ ਖੇਤੀ ਨੀਤੀ ਦਾ ਖਰੜਾ ਤਿਆਰ ਹੋਇਆ, ਉਹ ਵਿੱਚੇ ਰਹਿ ਗਿਆ, ਉਹ ਲਾਗੂ ਹੀ ਨਹੀਂ ਹੋਇਆ। ਸੋ ਇਸ ਕਰਕੇ ਹਾਲੀ ਦੇਖਣਾ ਹੋਊਗਾ ਕਿ ਇਹ ਵਾਕਈ ਜੋ ਇਹ ਨੀਤੀਆਂ ਜਿਨ੍ਹਾਂ ਦਾ ਖਰੜਾ ਤਿਆਰ ਹੋਇਆ ਵਾ, ਇਹ ਲਾਗੂ ਵੀ ਹੋਣਗੀਆਂ ਕਿ ਨਹੀਂ, ਇਹ ਸਿਰੇ ਚੜ੍ਹਨਗੀਆਂ ਕਿ ਨਹੀਂ। ਬਾਕੀ ਜਿਹੜੀ ਪ੍ਰੈਸ ਦੀ ਪਾਲਿਸੀ ਆ, ਕਿਉਂਕਿ ਮੈਂ ਪ੍ਰੈਸ ਦੇ ਨਾਲ ਸੰਬੰਧਿਤ ਹਾਂ, ਉਹ ਬਹੁਤ ਮੰਦਭਾਗੀ ਆ। ਜਿਹੜੇ ਜਿਹੜੇ ਚੈਨਲ, ਜਿਹੜੇ ਜਿਹੜੇ ਅਦਾਰੇ ਸਰਕਾਰ ਦੀ ਆਲੋਚਨਾ ਕਰਦੇ ਉਹਨਾਂ ਨੂੰ ਪਾਸੇ ਕਰਤਾ ਜਾਂਦਾ, ਨਾ ਉਹਨਾਂ ਨੂੰ ਇਸ਼ਤਿਹਾਰ ਦਿੱਤੇ ਜਾਂਦੇ ਆ, ਬਲੈਕਲਿਸਟ ਕਰਤਾ ਜਾਂਦਾ ਉਹਨਾਂ ਨੂੰ WhatsApp groups ਦੇ ਵਿੱਚੋਂ। ਜਿਹੜੇ ਜਰਨਲਿਸਟ ਸਰਕਾਰ ਦੀ ਆਲੋਚਨਾ ਕਰਦੇ ਆ ਜਾਂ ਸਰਕਾਰ ਦੇ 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 ਬਾਰੇ ਇਨਵੈਸਟੀਗੇਟਿਵ ਰਿਪੋਰਟਿੰਗ ਕਰਦੇ ਆ, ਉਹਨਾਂ ਨੂੰ WhatsApp groups ਚੋਂ ਕੱਢਤਾ ਜਾਂਦਾ ਜਿੱਥੇ ਸਰਕਾਰ ਦੀ ਇਨਫੋਰਮੇਸ਼ਨ ਪਹੁੰਚਦੀ ਹੈ। ਇਹ ਕਿਹੋ ਜਿਹੀ ਨੀਤੀ ਹੈ? ਇਹ ਕੌਣ ਚਲਾ ਰਿਹਾ ਨੀਤੀ? ਕੱਲ੍ਹ ਤੁਸੀਂ ਵੇਖ ਹੀ ਲਿਆ ਵਾ ਕਿ ਸਰਕਾਰ ਦੇ ਆਲੋਚਨ ਨੂੰ ਆਲੋਚਕ ਨੂੰ ਮਾਲਵਿੰਦਰ ਮਾਲੀ ਨੂੰ ਫੜ ਲਿਆ। ਇਸ ਤੋਂ ਪਹਿਲਾਂ ਕਈ ਹੋਰ ਲੋਕਾਂ ਨੂੰ ਜਿਹੜੇ ਆਲੋਚਨਾ ਕਰਦੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤੇ ਗਏ। ਇਹ ਇਹ ਇਹਨਾਂ ਦੀ ਮੈਂ ਸਖਤ ਨਿੰਦਾ ਕਰਦਾ ਵਾਂ। ਬਾਕੀ ਆਪਾਂ ਵੇਖ ਲਿਆ ਕਿ ਬਹੁਤ ਸਾਰੇ ਵਰਗ ਨੇ, ਉਹਨਾਂ ਦੇ ਵਿੱਚ ਬੇਚੈਨੀ ਹੈ। ਕਿਸਾਨ ਸੜਕਾਂ ਤੇ ਨੇ, E N T, E T T teacher, computer teacher, anganwadi worker, ਇਹਨਾਂ ਵਾਸਤੇ ਇੱਕ ਮੈਕੈਨਿਜ਼ਮ ਬਣਾਓ ਤਾਂ ਕਿ ਇਹਨਾਂ ਦੀ ਗੱਲ ਸੁਣੀ ਜਾ ਸਕੇ, ਇਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਉਹ ਮੰਗੀਆਂ ਮੰਨੀਆਂ ਜਾ ਸਕਣ, ਬਾਕੀ ਉਹਨਾਂ ਨੂੰ ਸਮਝਾਇਆ ਜਾ ਸਕੇ ਵੀ ਆਹ ਗੱਲਾਂ ਕਿਉਂ ਨਹੀਂ ਮੰਨੀਆਂ ਜਾ ਸਕਦੀਆਂ। ਹੋਰ ਤੇ ਹੋਰ ਵਾਤਾਵਰਣ ਵਾਲੇ ਇਸ਼ੂ ਦੇ ਉੱਪਰ ਵੀ ਸਰਕਾਰ ਦਾ ਦੀ ਕਾਰਗੁਜ਼ਾਰੀ ਤਸੱਲੀ ਬਖਸ਼ ਨਹੀਂ। ਜੇ ਤਸੱਲੀ ਬਖਸ਼ ਹੁੰਦੀ ਤੇ ਆ ਇੰਨਾ ਜਦੋਜਹਿਦ ਜਿਹੜਾ ਮੱਤੇਵਾੜਾ ਮੋਰਚਾ ਔਰ ਬੁੱਢਾ ਦਰਿਆ ਮੋਰਚਾ ਜਿਹੜਾ ਵਾ ਉਹ ਕਰ ਰਹੇ, ਉਹਨਾਂ ਨੂੰ ਕਿਉਂ ਉਹੋ ਜਿਹੀ ਜਦੋਜਹਿਦ ਕਰਨੀ ਪੈਂਦੀ? ਬਾਕੀ ਜਿਹੜਾ ਸੈਂਟਰ ਨਾਲ ਕਨਫਰੰਟੇਸ਼ਨ ਹੈ, ਜਿਹਦੇ ਕਰਕੇ ਫੰਡਸ ਨਹੀਂ ਆ ਰਹੇ, ਉਹਦੇ ਤੇ ਵੀ ਸਰਕਾਰ ਨੂੰ ਦੁਬਾਰਾ ਵਿਚਾਰ ਕਰਨ ਦੀ ਲੋੜ ਆ। ਕਨਫਰੰਟੇਸ਼ਨ ਪ੍ਰਿੰਸੀਪਲ ਪ੍ਰਿੰਸੀਪਲਸ ਦੇ ਉੱਤੇ ਹੋਣੀ ਚਾਹੀਦੀ ਹੈ, ਇਸ਼ੂਜ਼ ਦੇ ਉੱਪਰ ਹੋਣੀ ਚਾਹੀਦੀ ਹੈ, ਲੇਕਿਨ ਆ ਛੋਟੇ ਛੋਟੇ ਮਸਲਿਆਂ ਦੇ ਉੱਪਰ ਨਹੀਂ ਹੋਣੀ ਚਾਹੀਦੀ ਵੀ ਨਾਂ ਕੀ ਰੱਖਣਾ ਸਕੀਮ ਦਾ, ਤੁਹਾਡੀ ਸਕੀਮ ਨਹੀਂ ਲਾਗੂ ਕਰਨੀ, ਅਸੀਂ ਆਪਣੀ ਸਕੀਮ ਲਾਗੂ ਕਰਨੀ ਹੈ। ਜੋ ਸੈਂਟਰ ਤੋਂ ਮਦਦ ਮਿਲਦੀ ਹੈ, ਜੋ ਸਿਸਟਮ ਹੈ, ਉਹ ਮਦਦ ਲਓ। ਬਾਕੀ ਸੈਂਟਰ ਸਟੇਟ ਰਿਲੇਸ਼ਨਸ ਦੇ ਵਿੱਚ ਤਬਦੀਲੀ ਦੀ ਲੋੜ ਆ, ਉਹ ਤੁਹਾਨੂੰ ਬਾਕੀ ਸਟੇਟਾਂ ਜਿਹੜੀਆਂ ਨਾਨ ਬੀਜੇਪੀ ਗਵਰਨਮੈਂਟਸ ਆ ਉਹਨਾਂ ਨਾਲ ਰਲ ਕੇ ਇੱਕ ਤਬਦੀਲੀ ਲਿਆਉਣ ਦੀ ਲੋੜ ਆ। ਇਹ ਸਿਰਫ ਟਕਰਾਅ ਦੇ ਨਾਲ ਇਹ ਗੱਲਾਂ ਨਹੀਂ ਬਣਨੀਆਂ। ਔਰ ਬਾਕੀ ਦਿੱਲੀ ਤੋਂ ਦਖਲਅੰਦਾਜ਼ੀ ਬਿਲਕੁਲ ਬੰਦ ਹੋਵੇ। ਪੰਜਾਬ ਦੇ ਲੋਕਾਂ ਨੇ ਐਮਐਲਏ ਚੁਣੇ ਆ, ਇਹ ਐਮਐਲਏ ਨੇ ਆਪਣੇ ਮੰਤਰੀ ਜਿਹੜੇ ਨੇ ਉਹ ਚੁਣੇ ਹੋਏ ਨੇ, ਉਹਨਾਂ ਨੇ ਮੁੱਖ ਮੰਤਰੀ ਚੁਣਿਆ ਵਾ, ਸੋ ਉਹਨਾਂ ਦੀ ਗੱਲ ਸੁਣੀ ਜਾਵੇ, ਮੰਤਰੀਆਂ ਦੀ ਗੱਲ ਸੁਣੀ ਜਾਵੇ। ਵਨ ਮੈਨ ਸ਼ੋਅ ਨੂੰ ਖਤਮ ਕਰੋ। ਇਹ ਵਨ ਮੈਨ ਸ਼ੋਅ ਨਹੀਂ ਹੁੰਦਾ, ਇਹ ਕਲੈਕਟਿਵ ਰਿਸਪੌਂਸਿਬਿਲਟੀ ਆਫ the cabinet ਹੁੰਦੀ ਹੈ ਜਿਹੜੀ ਸਰਕਾਰ ਚਲਾਉਂਦੀ ਹੈ। ਇੱਕ ਸਿਰਫ ਮੁੱਖ ਮੰਤਰੀ ਜਿਹੜਾ ਵਾ, ਜੇ ਉਹ ਸਰਕਾਰ ਚਲਾਊਗਾ ਤਾਂ ਆਬਵੀਅਸਲੀ ਲੋਕਾਂ ਦੇ ਵਿੱਚ ਤੇ ਨਿਰਾਸ਼ਾ ਹੀ ਰਹੇਗੀ। ਓਵਰਆਲ ਪਰਫਾਰਮੈਂਸ ਮੈਂ ਫਿਰ ਕਹੂੰਗਾ ਪੂਅਰ, ਕਿਉਂਕਿ ਅਸੀਂ ਇੱਕ ਤਬਦੀਲੀ ਲਿਆਉਣੀ ਚਾਹੁੰਦੇ ਸੀ। ਬਾਕੀ ਸਰਕਾਰਾਂ ਜਿਹੋ ਜਿਹੀਆਂ ਅੱਗੇ ਰਹੀਆਂ ਉਹੀ ਤੇ ਸਰਕਾਰ ਜ਼ਰੂਰ ਹੈ, ਸ਼ਾਇਦ ਉਹਨਾਂ ਨਾਲੋਂ ਰੱਤੀ ਬਿਹਤਰ ਹੀ ਹੈ, ਲੇਕਿਨ ਅਸੀਂ ਤੇ ਇੱਕ ਵੱਡੀ ਤਬਦੀਲੀ ਲਿਆਂਦੀ ਸੀ ਨਾ, ਉਹ ਤਬਦੀਲੀ ਨਜ਼ਰ ਨਹੀਂ ਆ ਰਹੀ।